ਵੀ ਅਸੀਂ ਸਾਗ ਬਣਾਉਣ ਲੱਗੇ ਆ ਤੇ ਅੱਜ ਤੇ ਪਹਿਲਾਂ ਤਿਆਰੀ ਕਰ ਪਹਿਲਾਂ ਪਾ ਦਿੱਤਾ ਹੋਇਆ ਥੋੜਾ ਜਿਹਾ ਸਵਾਦ ਅਨੁਸਾਰ Makki Di roti ਤੇ Saron da saag.
ਹੈਂ, ਕੁੜੀਆਂ ਦੇਖੀਆਂ ਨਹੀਂ?
ਪੁੜੀਆਂ ਦੇਖੀਆਂ ਹੀ ਨਹੀਂ। ਨਹੀਂ ਨਹੀਂ, ਆ ਦੇਖ।
ਬਸ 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 ਬਸ
ਉਹ ਬਸ, ਨਾ ਨਾ, ਰਹਿਣ ਦੋ।
ਬਸ ਬਸ, ਉਹ ਪਲਟ ਗਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਫਿਰ ਤੋਂ ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ ਜੀ। ਦੋਸਤੋ, ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਥੋੜਾ ਇਗਨੋਰ ਕਰੋ, ਮੇਰਾ ਨਾ ਗਲਾ ਖਰਾਬ ਹੋਇਆ, ਮੇਰਾ ਗਲਾ ਖਰਾਬ ਹੋ ਗਿਆ, ਪਤਾ ਨਹੀਂ ਕੀ ਗੱਲ ਹੋਈ ਹੈ ਜੀ। ਤੇ ਅੱਜ ਆਪਾਂ ਇੱਕ ਨਵਾਂ ਵਲੌਗ ਸ਼ੁਰੂ ਕਰ ਰਹੇ ਹਾਂ ਜੀ। ਡੇਲੀ ਵਲੌਗ ਸਾਡੇ ਆ ਰਹੇ ਆ ਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਪਿਛਲੇ ਵਲੌਗ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਇਸ ਵਲੌਗ ਨੂੰ ਵੀ ਬਹੁਤ ਜ਼ਿਆਦਾ ਤੁਸੀਂ ਪਿਆਰ ਦੇਣਾ ਜੀ। ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਕਮੈਂਟ ਕਰਨਾ ਜੀ, ਤੁਸੀਂ ਸਾਡਾ ਵਲੌਗ ਕਿੱਥੋਂ ਕਿੱਥੋਂ ਦੇਖਦੇ ਹੋ ਜੀ। ਤੇ ਜੋ ਜੋ ਵੀ ਐਕਟੀਵਿਟੀਜ਼ ਹੋਣਗੀਆਂ ਸਾਡੀਆਂ, ਮੇਰੇ ਖਿਆਲ 'ਚ ਸਾਗ ਬਣਾਓਗੇ ਨਾ ਤੁਸੀਂ?
ਅੱਜ ਸਾਗ ਬਣਾਉਣਾ ਤੇ
ਹਾਂ, ਸਾਗ ਬਣਾਓਗੇ, ਹੋਰ ਕੀ ਕਰਨਾ ਆਪਾਂ ਅੱਜ ਭਲਾ?
ਤੇ ਹੋਰ ਦੱਸਾਂਗੇ ਵੀਡੀਓ ਦੇ ਵਿੱਚ ਵਿੱਚ ਆਪਾਂ, ਪਹਿਲਾਂ ਥੋੜਾ ਦੱਸਾਂਗੇ ਸਾਰਾ ਕੁਝ।
ਸਾਰਾ ਕੁਝ ਤੁਸੀਂ ਬਸ ਵੀਡੀਓ ਦੇ ਵਿੱਚ ਬਣੇ ਰਹੋ ਜੀ। ਤੇ ਸੌਰੀ, ਆਵਾਜ਼ ਫਿਰ ਕਹਿ ਰਿਹਾ, ਥੋੜਾ ਆਵਾਜ਼ ਘੱਟ ਨਿਕਲੀ, ਸਿਰਫ ਤੁਸੀਂ ਬੋਲੀ ਜਾਓ।
ਹਾਂਜੀ ਹਾਂਜੀ ਦੋਸਤੋ, ਸਾਡੇ ਨਾਲ ਬਣੇ ਰਹਿਣਾ ਤੁਸੀਂ ਤੇ ਤੁਹਾਨੂੰ ਹਰ ਇੱਕ ਦੱਸਾਂਗੇ ਐਕਟੀਵਿਟੀ ਜਿਹੜੀ ਕਰ ਰਹੇ ਹੈਗੇ। ਪਹਿਲਾਂ ਤਾਂ ਸਾਗ ਬਣਾਉਣਾ ਘਰ ਦੇ ਵਿੱਚ ਅਸੀਂ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਅਸੀਂ ਬਾਹਰ ਵੀ ਲੈ ਕੇ ਜਾਵਾਂਗੇ ਤੇ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਜੇ ਅਸੀਂ ਜਾਣਾ ਹੈ ਕਿਤੇ, ਤੁਹਾਨੂੰ ਦੱਸਾਂਗੇ।
ਜੋ ਜੋ ਵੀ ਹੋਇਆ।
ਤੁਹਾਨੂੰ ਵੀਡੀਓ ਦੇ ਵਿੱਚ ਬਣੇ ਰਹਿਣਾ ਤੁਸੀਂ। ਤੇ ਆਪਾਂ ਹੁਣ ਵੀਡੀਓ ਕਰਦੇ ਹਾਂ ਜੀ ਜੀ ਦੋਸਤੋ, ਅਸੀਂ ਤੁਹਾਨੂੰ ਦੱਸਿਆ ਇਹਦਾ ਪਹਿਲਾਂ ਤੁਹਾਨੂੰ ਵੀ ਅਸੀਂ ਸਾਗ ਬਣਾਉਣ ਲੱਗੇ ਆਂ ਤੇ ਅੱਜ ਤੇ ਪਹਿਲਾਂ ਤਿਆਰੀ ਕਰ ਰਹੇ ਹਾਂ ਸਾਗ ਦੀ।
ਸਟਾਰਟ।
ਤੇ ਪਹਿਲਾਂ ਛਿੱਲ ਲਿਆ ਸੀ, ਪਹਿਲਾਂ ਇਹਨੂੰ ਤੋੜਿਆ, ਮੰਮੀ ਨੇ ਤੋੜਿਆ, ਇਹਨੂੰ ਪੁੱਛਿਆ। ਬਹੁਤ ਆਪਣੇ ਘਰ ਦਾ ਹੀ ਸਾਗ, ਸਾਡਾ ਘਰ ਸਾਗ ਹੋਇਆ ਪਿਆ ਸੀਗਾ ਤੇ ਅਸੀਂ ਸਾਗ ਬਣਾਉਂਦੇ ਅੱਜ। ਤੇ ਅਸੀਂ ਇਹਨੂੰ ਤੋੜ ਕੇ ਇਹਨੂੰ ਧੋ ਧੂ ਲਿਆ ਤੇ ਇਹਨੂੰ ਪਹਿਲਾਂ ਪਹਿਲਾਂ ਛਿੱਲਿਆ ਹਨਾ, ਸਵਾਰ ਲਿਆ, ਫਿਰ ਧੋ ਲਿਆ। ਹੁਣ ਅਸੀਂ ਸਾਗ ਕੁਤਰਨਾ ਸ਼ੁਰੂ ਕਰ ਦਿੱਤਾ ਹੋਇਆ ਤੇ ਇਦਾਂ ਪਿੱਛੇ ਸਾਗ ਲਗਾਈ ਜਾਵਾਂਗੇ ਇਹਦੇ ਉੱਪਰ, ਤਾਂ ਫਿਰ ਵਿੱਚ ਨਾਲ ਹੀ ਪਾਲਕ ਹੈ, ਪਾਲਕ ਵਿੱਚ ਹੀ ਆਪਾਂ ਨਾਲ ਹੀ ਕਰੀ ਜਾਵਾਂਗੇ, ਇਹਨੂੰ ਕੁਤਰ ਦੇਵਾਂਗੇ।
ਲਓ ਜੀ, ਸਾਗ ਆਪਾਂ ਕੁਤਰ ਲਿਆ ਜੀ। ਹੁਣ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਮੰਜੇ ਦੇ ਉੱਤੇ ਸਾਗ ਉਤਰਿਆ ਪਿਆ ਤੇ ਮੰਮੀ ਵਿੱਚ ਪਾ ਰਹੇ ਆ ਪਤੀਲੇ ਦੇ। ਆ ਦੇਖੋ ਜੀ, ਇਦਾਂ ਨਾ ਵਿੱਚ ਪਾਣੀ ਪਾ ਲੈਣਾ ਪਹਿਲੇ ਥੋੜਾ ਜਿਹਾ, ਉਸ ਤੋਂ ਬਾਅਦ ਚ ਫਿਰ ਥੋੜਾ ਥੋੜਾ ਨਾ ਵਿੱਚ ਸਾਗ ਤੁਸੀਂ ਪਾਈ ਜਾਣਾ ਜਦ ਤੱਕ ਪਤੀਲਾ ਭਰ ਨਹੀਂ ਜਾਂਦਾ ਜੀ। ਇਦਾਂ ਪੂਰਾ ਭਰ ਲੈਣਾ, ਦੇਖੋ।
ਮੈਂ ਵੀ ਹੁਣ ਸਫਾਈਆਂ ਕਰ ਲਈਆਂ ਤੇ ਹੁਣ ਸਾਗ ਦੇਖਣ ਲੱਗੀ ਆ ਵੀ ਸਾਗ ਦਾ ਕੀ ਸਮਾਚਾਰ ਹੈ, ਤੁਹਾਨੂੰ ਦੱਸਦੀ ਹਾਂ। ਬੈਕ ਕੈਮਰਾ ਕਰ ਲਾਂ ਪਹਿਲਾਂ। ਵਿੱਚ ਮੈਂ ਨਮਕ ਪਹਿਲਾਂ ਪਾ ਦਿੱਤਾ ਹੋਇਆ ਥੋੜਾ ਜਿਹਾ ਸਵਾਦ ਅਨੁਸਾਰ, ਤੇ ਵਿੱਚ ਹੀ ਅਸੀਂ ਇਹਦੇ ਵਿੱਚ ਪਾ ਦਾਂਗੇ ਅਦਰਕ ਪਾ ਦਾਂਗੇ ਨਾ ਮੰਮਾ, ਅਦਰਕ ਹੀ ਪਾ ਦਾਂਗੇ ਇਹੀ ਵਿੱਚ ਇਹਦੇ।
ਮੰਮੀ ਚੱਲੀ ਆ ਹੁਣ ਆਪਣੇ ਦਫ਼ਤਰ ਤੇ ਉੱਥੇ ਕਈ ਜਣੇ ਆਏ, ਉਹਨਾਂ ਨੇ ਫਾਈਲਾਂ ਸਾਈਨ ਕਰਾਉਣੀਆਂ ਆਪਣੀਆਂ।
ਅਰੇ ਮੰਮੀ ਦਫ਼ਤਰ ਚਲੇ ਜਾਂਦੇ, ਦੁਕਾਨ ਤੇ ਚੱਲੇ ਆ ਆਪਣੀ ਤੇ।
ਤੇ
ਜਦ ਤੱਕ ਸਾਗ ਸਾਡਾ ਬਣ ਰਿਹਾ, ਜਿੰਨਾ ਸਾਗ ਨਾਲ ਰਿੱਝੀ ਜਾਊਗਾ ਰਿੱਝੀ ਜਾਊਗਾ। ਇਹਦੇ ਵਿੱਚ ਮਿਰਚਾਂ ਵੀ ਪਾਤੀਆਂ, ਲੂਣ ਵੀ ਪਾ ਦਿੱਤਾ, ਅਦਰਕ ਵੀ ਪਾ ਦਿੱਤਾ, ਲਸਣ ਵੀ ਪਾ ਦਿੱਤਾ ਤੇ ਅਸੀਂ ਪਿਆਜ਼ ਪਾਉਣਾ ਰਹਿ ਗਿਆ, ਉਹ ਹੁਣ ਪਿਆਜ਼ ਤੜਕੇ ਵਿੱਚ ਪਾਵਾਂਗੇ ਜੀ, ਤੜਕਾ ਲਾਵਾਂਗੇ ਤੇ ਮੱਕੀ ਦੀ ਰੋਟੀਆਂ ਨਾਲ ਬਣਾਵਾਂਗੇ, ਉਹ ਵੀ ਛਕਾਂਗੇ ਅਸੀਂ, ਹਨਾ ਡੈਡੀ ਜੀ? ਦੱਸੋ ਡੈਡੀ।
ਤੇ ਖਾਣੀ ਪੈਣੀ ਆ।
ਹੂੰ।
ਚਾਹੇ ਬਾਜਰੇ ਦੀ ਹੋਵੇ, ਚਾਹੇ ਮੱਕੀ ਦੀ ਹੋਵੇ।
ਬਾਜਰੇ ਦੀ ਰੋਟੀ ਖਾਣੀ ਆ ਮੈਂ ਵੀ, ਦਿਲ ਕਰਦਾ ਕਦੇ ਖਾਣ।
ਹੂੰ।
ਹਾਂਜੀ, ਕੀ ਬਣਾ ਰਹੀ ਅੱਜ?
ਅੱਜ ਅਸੀਂ Saron da saag, ਮੱਕੀ ਦੀ ਰੋਟੀ ਆ, ਦੇਖ ਲਓ ਮੱਕੀ ਦੀਆਂ ਰੋਟੀਆਂ ਅਸੀਂ ਘਿਓ ਲਾ ਲਾ ਕੇ ਚੋਪੜ ਲਈਆਂ ਵਾ।
ਹਾਂ, ਜਿੱਦਾਂ ਪਹਿਲਾਂ ਦੱਸਿਆ। ਇੱਧਰ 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 ਕਰਕੇ ਦਿਖਾਓ ਨਾ ਅੱਗੇ ਆ ਮੰਮੀ।
ਤੇ ਇਹ ਮੰਮੀ ਕਰਦੇ ਪਏ ਚੌਲਾਂ ਦੇ ਆਟੇ ਦੀ ਰੋਟੀ ਬਣਾਉਂਦੇ ਪਏ।
ਇਹ ਚੌਲਾਂ ਦੇ ਆਟੇ ਦੀ ਰੋਟੀ, ਤਾਂ ਹੀ ਇਹਦਾ ਰੰਗ ਇਹਦਾ ਨਾ।
ਹਾਂ, ਚੌਲਾਂ ਦਾ ਆਟਾ ਪਿਆ ਸੀਗਾ,
ਇੱਕ ਤਾਂ ਇੱਦਾਂ ਕਰਕੇ ਦਿਖਾਓ ਮੰਮੀ। ਹਾਂ, ਤਾਂ ਹੀ ਰੰਗ ਇੱਦਾਂ ਦਾ ਨਾ। ਹਾਂ, ਠੀਕ ਹੈ।
ਚਿੱਟਾ ਰੰਗ ਹੈ।
ਹਾਂ, ਅੱਛਾ, ਉਹ ਬਣ ਗਈ ਆ।
ਇੱਕ ਆਹ ਵੇਖੋ ਬਣ ਰਹੀ ਹੈ, ਤੇ ਮੈਂ ਕਿਹਾ ਬਣਾ ਕੇ ਵੇਖ ਲੈਂਦੇ ਆ।
ਠੀਕ ਹੈ, ਠੀਕ ਹੈ। ਵਾਹ ਵਾਹ, ਕਮਾਲ ਹੋ ਗਈ ਅੱਜ ਤਾਂ।
ਮੰਮੀ ਕਹਿੰਦੇ ਸਵੇਰੇ ਬਣਾ ਕੇ ਦਿੰਦਾ, ਮੱਕੀ ਦੀ ਰੋਟੀ ਵਾਂਗੂ ਲੱਗਣ ਡਈ।
ਸਾਗ,
ਸਾਗ ਤੜਕ ਲਿਆ ਵਾ।
ਸਾਗ ਦੇ ਨਾਲ ਚੌਲਾਂ ਦੀਆਂ ਰੋਟੀਆਂ ਤੇ ਨਾਲ ਮੱਕੀ ਦੀਆਂ ਰੋਟੀਆਂ, ਦੋ ਦੋ ਕੰਮ ਅੱਜ।
ਹੋਰ ਹੋਰ ਇਹਦਾ ਟੇਸਟ ਵੇਖਦੇ ਨਾ ਕਿੱਦਾਂ ਦਾ ਟੇਸਟ ਹੁੰਦਾ ਵਾ।
ਠੀਕ ਹੈ, ਚਲੋ ਫਿਰ ਕਦੋਂ ਖਾਣੀ ਆ?
ਬਸ ਹੁਣ ਖਾਣੇ ਸ਼ੁਰੂ ਕਰਨ ਲੱਗੇ ਆ, ਜੇ ਬੈਠੋ ਤੁਸੀਂ ਅੰਦਰ ਜਾ ਕੇ ਤੇ ਆਪਾਂ ਲੈ ਕੇ ਜਾਂਦੇ ਆ।
ਮੈਂ ਬੈਠਾ ਅੰਦਰ ਜਾ ਕੇ ਫਿਰ। ਚਲੋ ਠੀਕ ਆ ਜੀ, ਆਪਾਂ ਚੱਲਦੇ ਆਂ ਅੰਦਰ ਫਿਰ, ਬਹਿਨੇ ਜਾ ਕੇ।
ਸਭ ਰੋਟੀ ਖਾਂਦੇ ਹੋਏ ਪੁੱਛਦੀ ਆ ਸਰਬ ਨੂੰ ਕਿੱਦਾਂ ਦਾ ਬਣਿਆ ਸਾਗ। ਸਰਬ, ਕਿੱਦਾਂ ਦਾ ਲੱਗਾ ਸਾਗ ਫਿਰ?
ਸਾਗ ਬਹੁਤ ਵਧੀਆ।
ਮੱਕੀ ਦੀ ਰੋਟੀ ਤੇ Saron da saag ਤੇ ਘਿਓ ਪਾ ਕੇ ਉੱਪਰ, ਸਰਬ ਦਾ ਫੇਵਰਟ ਦੇਸੀ ਘਿਓ।
ਦੇਸੀ ਘਿਓ
ਇੱਕ ਵਾਰੀ ਦੱਸਣ ਡਈ ਮੰਮੀ ਅੱਜ ਕਿੱਸਾ ਅੱਜ ਤੁਹਾਡਾ ਇੱਕ।
ਬਹੁਤ ਵਧੀਆ। ਹਾਂ
ਮੰਮੀ ਕਹਿੰਦੇ ਸੀ ਅਸੀਂ ਦਰਬਾਰ ਸਾਹਿਬ ਗਏ ਸੀਗੇ ਤੇ ਇਹ ਡੈਡੀ ਤੇ ਤੁਸੀਂ ਇਕੱਲੇ ਘਰ ਸੀਗੇ।
ਹਾਂ ਹਾਂ, ਸਾਰੇ ਘਿਓ ਹੈਗੇ ਆਪਾਂ।
ਯਾਦ ਆ ਗਿਆ।
ਯਾਦ ਆ ਗਿਆ, ਸਹੀ ਗੱਲ ਹੈ। ਘਿਓ ਦੇ ਤੜਕੇ ਲਾ ਲਾ ਕੇ
ਘਿਓ ਮੰਮੀ ਕਹਿੰਦੇ ਇੰਨਾ ਨਾ ਘਿਓ ਸਾਰਾ ਇਹਨਾਂ ਨੇ ਪੂਰਾ ਡੱਬਾ ਹੀ ਮੁਕਾਤਾ ਘਿਓ ਦਾ। ਇੱਕ ਦਿਨ ਵਾਸਤੇ ਗਏ ਘਰੇ ਮੰਮੀ ਹੁਣੀ।
ਸਾਗ ਤਾਂ ਮਲਾਈ ਵਰਗਾ ਬਣਿਆ, ਸਾਗ ਬਹੁਤ ਵਧੀਆ।
ਚਲੋ ਆਪਾਂ ਗੱਲਾਂ ਨਹੀਂ ਕਰਦੇ, ਸਾਗ ਦੇਖ ਸਕਦੇ ਹੋ ਤੇ ਰੋਟੀ ਮੈਂ ਵੀ ਖਾ ਲਵਾਂ ਹੁਣ ਫਿਰ ਆਪਾਂ।
ਅਸਰ ਬਣੇ ਖਾਣੀ ਖਾ ਲਈ, ਖਾ ਲਈ ਆ।
ਆਹ ਵਾਲੀ ਚਲੋ ਦੇ ਆਟੇ ਦੀ ਰੋਟੀ।
ਆ ਚੌਲਾਂ ਦੇ ਆਟੇ ਦੀ ਸੱਚ। ਖਾਓ ਖਾਓ, ਆਪਾਂ ਤਾਂ ਮੱਕੀ ਦੀ ਖਾਵਾਂਗੇ। ਆਪਾਂ ਨਾ ਰੋਟੀ ਖਾ ਲਈ ਆ ਹੁਣ, ਜਿਵੇਂ ਤੁਸੀਂ ਪਹਿਲੇ ਦੇਖ ਲਈ ਰੋਟੀ ਖਾ ਲਈ, ਤਾਂ ਆਪਾਂ ਹੁਣ ਡੈਡੀ ਉਹਨਾਂ ਦੀ ਦਵਾਈ ਮੈਨੇਜ ਕਰਦੇ ਪਏ ਆ। ਸਵੇਰੇ ਸ਼ਾਮ ਦੀਆਂ ਪੁੜੀਆਂ ਬਣਾਉਂਦੇ ਪਿਆ। ਦੇਖੋ ਜੀ, ਇੱਦਾਂ ਆਪਾਂ ਨਾ ਹਰ ਮਹੀਨੇ ਦੀ ਦਵਾਈ ਲੈ ਕੇ ਆਉਂਦੇ ਤਾਂ ਡੈਡੀ ਦੀ ਨਾ ਸਵੇਰੇ ਦੀਆਂ ਆਹ ਸਵੇਰ ਦੀਆਂ ਪੁੜੀਆਂ ਬਣਾਤੀਆਂ। ਆਹ ਦੇਖੋ, ਆਹ ਬਣਾਈਆਂ ਸਵੇਰ ਵਾਲੀਆਂ ਪੁੜੀਆਂ ਤੇ ਇਹ ਵਿੱਚ ਪੀਣ ਵਾਲੀ ਰੱਖੀ ਆ ਤੇ ਆਹ ਬਣ ਰਿਹਾ ਹੁਣ।
ਪੁੜੀਆਂ ਦਿਖੀਆਂ ਹੀ ਨਹੀਂ, ਪੁੜੀਆਂ ਦਿਖੀਆਂ ਹੀ ਨਹੀਂ।
ਹੈਂ, ਪੁੜੀਆਂ ਦੇਖੀਆਂ ਨਹੀਂ? ਆਹ ਦੇਖੋ, ਮੈਂ ਦਿਖਾ ਦਿੰਦਾ, ਆਹ ਦੇਖੋ।
ਨਹੀਂ ਨਹੀਂ, ਆਹ ਦੇਖੋ ਏਦਾਂ, ਹਾਂ ਏਦਾਂ ਦਿਖੀਆਂ ਹੁਣ।
ਹਾਂ, ਆਹ ਲਓ, ਆਹ ਪੀਣ ਵਾਲੀ ਫੇਰ ਦਿਖਾਤੀ ਮੈਂ। ਤੇ ਆਹ ਹੈਗੀਆਂ ਰਾਤ ਦੀਆਂ। ਡੈਡੀ ਉਹਨਾਂ ਨੂੰ ਨਾ ਸਵੇਰੇ ਸ਼ਾਮੀ ਦਵਾਈ ਖਾਣੀ ਪੈਂਦੀ ਹੈ ਪਰਮਾਨੈਂਟ, ਇਸ ਕਰਕੇ ਆਪਾਂ ਪੁੜੀਆਂ ਬਣਾ ਕੇ ਰੱਖ ਦਿੰਦੇ ਹਾਂ, ਫਿਰ ਆਰਾਮ ਨਾਲ ਆਪ ਹੀ ਖਾ ਲੈਂਦੇ ਆ ਫਿਰ।
ਚਲੋ ਫਿਰ ਦੁੱਧ ਵੀ ਗਰਮ ਹੋ ਗਿਆ, ਦੁੱਧ ਵੀ ਨਾਲ ਨਾਲ ਪੀਵਾਂਗੇ।
ਹੈਂ, ਹਾਂ, ਦੁੱਧ ਵੀ ਗਰਮ ਹੋ ਗਿਆ ਤੇ ਦੁੱਧ ਵੀ ਪੀਂਦੇ ਆ ਦਵਾਈ ਲਾ ਕੇ ਸੈੱਟ ਕਰਕੇ।
ਦੁੱਧ ਫੜੋ ਹੁਣ।
ਤੇ ਆਪਾਂ ਦੱਸ ਦਈਏ ਵੀ ਸਵੇਰੇ ਨਾ ਆਪਾਂ ਸਰ ਹੁਸ਼ਿਆਰਪੁਰ ਜਾਣਾ ਵੀਡੀਓ ਬਣਾਉਣ ਵਾਸਤੇ, ਹਨਾ?
ਤੇ ਰੱਖ ਦਿੰਦੀ ਗਰਮ ਆ ਵੈਸੇ ਵੀ। ਠੰਡ ਵੀ ਬਹੁਤ ਹੈ ਬਾਬਾ,
ਤਿਆਰ ਕੱਪੜੇ ਦੀ ਤਿਆਰੀ ਕਰ ਲਓ ਸਵੇਰ ਵਾਸਤੇ।
ਠੰਡ।
ਆਪਾਂ ਤੁਹਾਨੂੰ ਦੱਸ ਦਈਏ ਵੀ ਆਪਾਂ ਨਾ ਸਵੇਰੇ ਹੁਸ਼ਿਆਰਪੁਰ ਜਾਣਾ ਹੈਗਾ ਵੀਡੀਓ ਬਣਾਉਣ ਵਾਸਤੇ। ਮਾਰਕੀਟ ਵਲੌਗ ਜਿਹੜੇ ਆਪਾਂ ਬਣਾਉਂਦੇ ਆ ਨਾ, ਹਰੀ ਸਿੰਘ ਵਲੌਗ ਚੈਨਲ ਤੇ ਆਪਾਂ ਪਾਉਂਦੇ ਆ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈਗਾ, ਤੁਸੀਂ ਸਾਡਾ ਉਹ ਚੈਨਲ ਸਪੋਰਟ ਕਰ ਸਕਦੇ ਹੋ ਉਸ ਨੂੰ ਵੀ। ਤੇ ਸਸਤਾ ਕੱਪੜਾ ਕਿੱਥੋਂ ਮਿਲਦਾ ਹੈਗਾ, ਤੁਸੀਂ ਸਾਡੀ ਵੀਡੀਓ ਜਾ ਕੇ ਦੇਖ ਸਕਦੇ ਹੋ ਉਸ ਚੈਨਲ ਦੇ ਉੱਤੇ। ਤੇ ਹੁਣ ਆਪਾਂ ਫਟਾਫਟ ਕਰਕੇ ਦਵਾਈ ਸੈੱਟ ਤੇ ਫਿਰ ਦੁੱਧ ਪੀ ਕੇ ਫਿਰ ਸੋਵਾਂਗੇ। ਫਿਰ ਮਿਲਦੇ ਆਪਾਂ ਤੁਹਾਨੂੰ ਹੁਣ ਸਵੇਰੇ। ਦੋਸਤੋ, ਇੱਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਨਵੀਂ ਸਵੇਰ ਦੇ ਵਿੱਚ। ਦਿਨ ਚੜ੍ਹ ਚੁੱਕਾ ਜੀ ਅਗਲਾ ਤੇ ਸਵੇਰੇ ਸਵੇਰੇ ਅੱਜ ਬੱਦਲਵਾਈ ਬਹੁਤ ਜ਼ਿਆਦਾ ਹੋਈ ਪਈ ਹੈ, ਧੁੰਦ ਤਾਂ ਨਹੀਂ ਪਈ, ਵੈਸੇ ਠੰਡ ਤਾਂ ਬਹੁਤ ਜ਼ਿਆਦਾ ਹੈਗੀ ਆ। ਤੇ ਅੱਜ ਜਿਵੇਂ ਕਿ ਤੁਹਾਨੂੰ ਪਤਾ ਐਤਵਾਰ ਹੈਗਾ, ਅਸੀਂ ਅੱਜ ਹੁਸ਼ਿਆਰਪੁਰ ਜਾਣਾ ਹੈਗਾ ਵੀਡੀਓ ਬਣਾਉਣ ਵਾਸਤੇ ਮਾਰਕੀਟ ਦੀ। ਤੇ ਮੈਂ ਤੇ ਰੈਡੀ ਲਗਭਗ ਹੋ ਚੁੱਕੇ, ਕੱਪੜੇ ਪਾ ਲਏ ਤੇ ਮੈਂ ਹੁਣ ਦਮਾਲਾ ਸਜਾਉਣ ਲੱਗਾ। ਤੇ ਸਰਬ ਹੁਣ ਪਕਾਉਣਗੇ ਰੋਟੀ, ਹੈ ਨਾ ਸਰਬ?
ਹਾਂਜੀ, ਆਪਾਂ ਵੀ ਇਸ਼ਨਾਨ ਪਾਣੀ ਕਰ ਲਿਆ ਹੋਇਆ ਤੇ ਬਸ ਮੈਂ ਫੁਲਕੇ ਲਾ ਦਿੰਦੇ ਆ ਵੈਸੇ, ਕਿਉਂਕਿ ਜਾਂਦੇ ਜਦੋਂ ਬਾਹਰ ਜਾਂਦੇ ਆ ਤੇ ਨਾ ਮੋਸਟਲੀ ਅਸੀਂ ਘਰੋਂ ਰੋਟੀ ਖਾ ਕੇ ਜਾਂਦੇ ਜਾਂ ਫਿਰ ਜ਼ਿਆਦਾ ਦੂਰ ਜਾਣਾ ਹੋਵੇ ਤਾਂ ਫਿਰ ਰੋਟੀ ਪੈਕ ਕਰਕੇ ਲੈ ਕੇ ਜਾਈਦੀ ਹੈ ਨਾਲ।
ਘਰੋਂ ਰੋਟੀ ਖਾ ਕੇ ਜਾਂਦੇ ਆ, ਨਾਲ ਲੈ ਗਏ। ਲਓ ਜੀ ਲਓ, ਹੋ ਜਾਓ ਹੋ ਜਾਓ ਰੈਡੀ ਜਲਦੀ ਜਲਦੀ।
ਕੋਈ ਕੈਮਰਾ ਔਨ ਕਰ ਲਿਆ, ਬਸ ਬੰਨ ਹੋ ਗਏ।
ਲੇਜ਼ ਨਹੀਂ ਬੰਨਦੇ ਪਏ? ਬਚ ਗਏ, ਸ਼ੁਕਰ ਹੈ
ਇਹ ਵਾਲੇ ਸ਼ੂਜ਼ ਤਾਂ ਬੰਨ ਹੋ ਜਾਂਦੇ ਨੇ, ਜਿਹੜੇ ਦੂਸਰੇ ਵਾਲੇ ਨਹੀਂ ਬੰਨ ਹੁੰਦੇ ਹਜੇ ਵੀ, ਉਹ ਇਹਦੇ ਤਾਂ ਦੂਜੇ ਬੰਨ ਹੋ ਜਾਂਦੇ ਨੇ।
ਸ਼ੁਕਰ ਹੈ ਕਿਤੇ ਸਰ ਨੂੰ ਲੇਸਿਸ ਬੰਨ੍ਹਨੇ ਆ ਗਏ ਆ। ਅੱਛਾ ਅੱਛਾ, ਠੀਕ ਹੈ, ਚਲੋ ਚਲੋ। ਮੈਂ ਪੈਂਟ ਵੀ ਦਿਖਾਉਣੀ ਆਪਣੇ ਆਪਣੇ ਦੋਸਤਾਂ ਨੂੰ, ਮੈਂ ਕਿਹਾ ਸੀ ਨਾ ਪੈਂਟ ਦਿਖਾਊਂਗਾ।
ਪਹਿਲਾਂ ਮੈਂ ਨਾ ਹੱਥ ਧੋ ਕੇ ਆਈ। ਸਕਦੇ ਤੁਸੀਂ ਜਿਹੜੀ ਸਰਮ ਨੇ ਪੈਂਟ ਲਈ ਸੀਗੀ ਨਵੀਂ, ਜੋਗਰ ਹੈ ਨਾ, ਜੋਗਰ ਲਈ ਸੀ ਨਵੀਂ, ਜਿਹੜੀ ਫਿਟਿੰਗ ਬਹੁਤ ਸੈੱਟ ਆਈ ਹੈ, ਵਧੀਆ ਆਈ, ਬਹੁਤ ਕੰਫਰਟੇਬਲ ਹੈਗੀ ਨਾ।
ਦੂਰ ਹੋ ਜਾਓ। ਹਾਂ, ਫਿਟਿੰਗ ਸਹੀ ਆਈ ਹੈ ਨਾ। ਚਲੋ ਚਲੀਏ ਫਿਰ, ਆਪਾਂ ਲੇਟ ਹੋਣੇ ਪਏ ਆ।
ਹਾਂ ਹਾਂ, ਕਰੋ ਬਾਈਕ ਸਟਾਰਟ, ਚਲੋ ਚੱਲੀਏ ਫਿਰ।
ਬਾਈਕ ਮੈਂ ਕਰਦਾ ਸਟਾਰਟ। ਚਲੋ ਠੀਕ ਹੈ ਦੋਸਤੋ, ਫਿਰ ਆਪਾਂ ਆਣ ਕੇ ਮਿਲਦੇ ਆ ਤੇ ਮਾਰਕੀਟ ਵਾਲੇ ਵਲੌਗ ਦੇਖਣਾ ਨਾ ਭੁੱਲਿਓ ਫਿਰ ਸਾਡੇ, ਠੀਕ ਹੈ ਜੀ।
ਅਸੀਂ ਜਾਣਾ ਬਾਈ ਬੱਸ ਆ, ਪਰ ਲੇਕਿਨ ਅਸੀਂ ਬੱਸ ਸਟੈਂਡ ਤੱਕ ਅਸੀਂ ਬਾਈਕ ਤੇ ਜਾਣਾ, ਬਾਈਕ ਸਟੈਂਡ ਤੇ ਲਾ ਦਿੰਦੀ ਆ।
ਹਾਂ, ਬਾਈਕ ਆਪਾਂ ਸਟੈਂਡ ਤੇ ਲਾ ਦੇਣੀ ਆ।
ਚਲੋ ਜੀ, ਓਕੇ ਜੀ। ਲੋ ਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹੋਏ ਹੁਸ਼ਿਆਰਪੁਰ ਤੇ ਸਰੋਂ ਪਹਿਲਾਂ ਉੱਥੇ ਉਤਰ ਕੇ ਫਟਾਫਟ ਤੇ ਬੱਸ ਕਾਊਂਟਰ ਤੋਂ ਲੱਗਦੀ ਪਈ ਸੀ, ਮੈਂ ਪਿੱਛੇ ਸੀਗੀ ਤੇ ਆਪਾਂ ਹੁਸ਼ਿਆਰਪੁਰ ਪਹੁੰਚ ਚੁੱਕੇ ਆ ਤੇ ਆਪਾਂ ਮਾਰਕੀਟ ਵੱਲ ਜਾ ਰਹੇ ਆ। ਫਾਈਨਲੀ ਦੋਸਤੋ, ਅਸੀਂ ਘਰ ਹੁਣ ਪਹੁੰਚ ਚੁੱਕੇ ਆ ਤੇ ਆਪਾਂ ਲੈ ਕੇ ਆਏ ਸੀਗੇ ਅੰਗੂਰ, ਤੇ ਮੈਂ ਹੁਣੀ ਵਿਹਲੇ ਕਰਕੇ ਹਟੀ ਆਂ, ਲਿਫਾਫੇ ਚੋਂ ਕੱਢੇ ਹੀ ਆ ਅੰਗੂਰ, ਦਾ ਖਾਣ ਵਾਸਤੇ ਕੱਢੇ ਆ ਤੇ ਭੁੱਖ ਲੱਗੀ ਹੋਈ ਸੀ ਤੇ ਹੁਣ ਘਰ ਜਾ ਕੇ ਖਾਂਦੇ ਆ ਅੰਗੂਰ, ਹੁਣ ਲੈ ਕੇ ਆਏ ਸੀਗੇ ਅਸੀਂ।
ਹਾਂ, ਭੁੱਖ ਲੱਗੀ ਸੀ ਨਾ ਤੁਹਾਨੂੰ। ਚਲੋ ਠੀਕ ਆ, ਆਪਾਂ ਧੋ ਧੋ ਕੇ ਖਾ ਲਈਏ ਫਿਰ।
ਤੇ ਆਹੋ, ਅਸੀਂ ਜਾਣਾ ਆਪਣੀ, ਮੈਂ ਸਿਸਟਰ ਇਨ ਲੋ ਘਰ ਜਾਣਾ ਆਪਣੀ ਤੇ ਅਸੀਂ ਬਿਲਕੁਲ ਲਾਗੇ ਥੋੜਾ ਰਹਿੰਦੇ, 10-15 ਮਿੰਟ ਦਾ ਰਸਤਾ ਹੀ ਆ ਤੇ ਸਾਡੇ ਲਾਗੇ ਹੀ ਰਹਿੰਦੇ।
ਅਮਨ ਦਾ ਸਮਾਨ ਦੇਣ ਵੀ ਜਾਣਾ ਆਪਾਂ ਨਾ। ਹਾਂ, ਉਹਦਾ ਸਮਾਨ ਦੇਣ ਜਾਣਾ।
ਉਹਨਾਂ ਸਮਾਨ ਥੋੜਾ ਪਿਆ ਸੀਗਾ ਤੇ ਫਿਰ ਅਸੀਂ ਦੇਣ ਜਾਣਾ ਅੱਜ।
ਹਾਂ ਹਾਂ, ਚਲੋ ਚੱਲੀਏ ਫਿਰ ਜਲਦੀ ਜਲਦੀ, ਖਾਈਏ ਅੰਗੂਰ ਤੇ ਫਿਰ ਚੱਲੀ ਜਾਣਾ।
ਹਾਂ, ਚੱਲੀਏ ਚੱਲੀਏ ਚੱਲੀਏ।
ਚਾਹ ਉੱਥੇ ਜਾ ਕੇ ਪੀਵਾਂਗੇ।
ਹੋਰ ਚਾਹ ਉੱਥੇ ਪੀਵਾਂਗੇ ਆਪਾਂ।
ਚਲੋ ਠੀਕ ਆ ਦੋਸਤੋ, ਮਿਲਦੇ ਆ ਫਿਰ ਉੱਥੇ ਜਾ ਕੇ ਆਪਾਂ ਤੁਹਾਨੂੰ।
ਅਮਨ ਦੀਦੀ ਦੇ ਘਰ ਪਹੁੰਚ ਚੁੱਕੇ ਆ ਤੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਦੇਖੋ ਜੀ ਲੋਕਡਾਊਨ ਬੱਚਾ, ਵੈਰੀ ਗੁੱਡ ਵੈਰੀ ਗੁੱਡ ਫੋਟੋ ਵਿਸ਼, ਵਾਹ ਜੀ ਵਾਹ। ਆ ਲਓ ਜੀ ਸਮਾਨ ਆਪਣਾ, ਆ ਲਓ ਜੀ ਸਮਾਨ ਦੇਤਾ ਦੀਦੀ ਦਾ ਅਸੀਂ ਤੇ ਸਮਾਨ ਫੜ ਲਿਆ ਦੀਦੀ ਨੇ ਆਪਣਾ। ਤੇ ਇੱਧਰ ਤੁਹਾਨੂੰ ਹੋਰ ਲਾਨੇ ਆ, ਇੱਧਰ ਦੇਖੋ ਜੀ, ਇਹਨਾਂ ਅਸੀਂ ਮਿਲੇ ਨੀ ਨਾ ਜਲਦੀ ਕਿਤੇ ਨਾ।
ਉਹ ਬਸ ਬਸ ਬਸ, ਕੀ ਹੋ ਗਿਆ? ਹਾਂ, ਕੀ ਹੋਇਆ ਕੀ ਹੋਇਆ?
ਹਾਂ ਹਾਂ ਹਾਂ, ਕੀ ਗੱਲ ਜੈਕੀ?
ਹਾਂ, ਦਿਨ ਅੰਦਰ ਡੱਕਿਆ।
ਓ ਜੈਕੀ,
ਓਹੋ, ਹਾਂ, ਓਹੋ, ਬਸ ਬਸ ਬਸ।
ਕੀ ਗੱਲ ਹੈ, ਕੀ ਗੱਲ ਹੈ? ਕੁਛ ਨੀ ਹੁੰਦਾ।
ਕੀ ਲੈ, ਬਾਹਰ ਕਿੱਥੇ ਜਾਏਂਗਾ? ਲੈ ਚੱਲ ਜਾ ਬਾਹਰ ਬਸ। ਹਾਂ ਹਾਂ, ਬਸ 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 ਬਸ।
ਹਾਂ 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 ਹਾਂ, ਕੀ ਗੱਲ, ਕੀ ਗੱਲ? ਉਹ ਬਸ ਨਾ ਨਾ ਰਹਿਣ ਦੋ, ਦੰਦੀ ਨਾ ਵੱਢਦਾ ਕਿਤੇ। ਨਹੀਂ ਨਹੀਂ, ਦੰਦੀ ਨਹੀਂ ਵੱਢਦਾ ਵੈਸੇ।
ਹਾਂ, ਤੈਨੂੰ ਉਹਨੇ ਡੱਕਿਆ ਸੀਗਾ।
ਹਾਂ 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 ਹਾਂ, ਬਸ ਬਸ ਬਸ, ਹਾਂ
ਹਾਂ, ਉਹ ਕਿੰਨੇ ਦਿਨਾਂ ਬਾਅਦ ਮਿਲਿਆ ਨਾ ਤਾਂ ਕਰਕੇ। ਚਲ ਬਸ ਬਸ, ਠੰਡ ਬੜੀ ਹੈ ਬਾਹਰ। ਚੱਲ ਅੰਦਰ ਚੱਲ ਜਾ ਹੁਣ।
ਚੱਲ ਚੱਲ ਚੱਲ, ਬਸ ਬਸ ਬਸ। ਉਹ ਮੇਰੇ ਚੜੀ ਜਾਂਦਾ ਮੇਰੇ ਉੱਪਰ।
ਚੱਲ ਅੰਦਰ ਚੱਲ, ਅੰਦਰ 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 ਚੱਲ ਹੁਣ।
ਇਹ ਸਾਡੇ ਉੱਪਰ ਵੀ ਚੜ ਜਾਂਦਾ।
ਵਾਹ, ਆ ਵੇ ਕਰਦਾ ਦੇਖੋ ਕੀ ਇਹ
ਚੱਲ ਬਸ ਬਸ, ਉਹ ਬਸ, ਉਹ ਬਸ ਬਸ।
ਲਾਡੀਆਂ ਕਰਨ ਡਿਆ ਇਹ, ਦੇਖ ਕਿੱਦਾਂ ਲਾਡੀਆਂ ਕਰਦਾ।
ਚੱਲ ਬਹੁਤ ਆ ਬਹੁਤ ਆ, ਦੇਖ ਲੈ ਫਿਰ ਪੈਣੀ ਵੀ ਹੈਗੀ ਫਿਰ ਹੁਣ। ਚੱਲ ਅੰਦਰ ਹੁਣ।
ਸਹਿਜ ਇੱਧਰ ਆ। ਸਕੂਲ ਨਹੀਂ ਗਿਆ ਤੂੰ?
ਨਹੀਂ, ਅੱਜ ਛੁੱਟੀ ਹੈ।
ਕਿਉਂ ਸੁੱਤੀ ਹੈ? ਕੱਲ
ਕੱਲ।
ਕੱਲ ਜਾਣਾ? ਰੁਕ ਜਾਣਾ, ਖਸ ਕੇ ਜਾਣਾ?
ਕਿੱਦਾਂ ਕਰਦਾ ਹੁੰਦਾ ਸੀ, ਕਿੱਦਾਂ ਕਰਦਾ ਹੁੰਦਾ ਸੀ ਇਹ? ਮੈਂ ਨਹੀਂ ਜਾਣਾ ਸਕੂਲੇ, ਮੈਂ ਨਹੀਂ ਜਾਣਾ। ਤੇ ਤੁਸੀਂ ਆਪਣਾ ਆਪਣਾ ਨਾਮ ਦੱਸੋ ਵੀ। ਇਹ ਸਾਰੇ ਬਹਿ ਗਏ, ਰਜ਼ਾਈ, ਠੰਡ ਬਹੁਤ ਜ਼ਿਆਦਾ ਹੈਗੀ ਹੈ ਨਾ।
ਹਾਂ, ਠੰਡ ਬਹੁਤ ਆ, ਅਸੀਂ ਵੀ ਰਜਾਈ 'ਚ ਬਹਿ ਕੇ ਵੜ ਗਏ ਆਣ ਕੇ।
ਤੇ ਤੇਰਾ ਨਾਮ ਦੱਸ, ਆਪਣਾ ਨਾਮ ਦੱਸ।
ਸਹਿਜ, ਨਾਮ ਦੱਸੋ।
ਸ਼ਹਿਬਲ ਸਿੰਘ।
ਕੀ?
ਸ਼ਹਿਬਲ ਸਿੰਘ।
ਮੈਨੂੰ ਨਹੀਂ ਸਮਝ ਲੱਗੀ। ਸਹਿਜ?
ਸਿੰਘ।
ਅੱਛਾ, ਸਹਿਜਪ੍ਰੀਤ ਸਿੰਘ।
ਸਹਿਜਪ੍ਰੀਤ ਸਿੰਘ, ਤੁਸੀਂ ਦੱਸੋ।
ਤੇ ਇੱਧਰ?
ਹਰਮਨਜੀਤ ਕੌਰ।
ਹਾਂ, ਹਰਮਨਜੀਤ ਕੌਰ। ਹੁਣ ਠੀਕ ਆ ਬੁਖਾਰ? ਹੈਂ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਦੋਨੋਂ ਹੱਥ ਜੋੜ ਕੇ। ਹਾਂ, ਤੇ ਦੀਦੀ ਜੀ ਨੂੰ ਵੀ ਉਧਰ ਉਧਰ ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਚੱਲ ਹਰਮਨ, ਤੂੰ ਵੀ ਕਰਦੇ ਸਤਿ।
ਸਤਿ ਸ਼੍ਰੀ ਅਕਾਲ।
ਹਾਂ, ਕਹਿ।
ਤੁਹਾਨੂੰ ਪਤਾ ਕੀ ਬਣਾਉਂਦੇ ਪਏ ਆ ਅਸੀਂ? ਕੀ ਬਣਾਉਂਦੇ ਪਏ ਆ ਅਸੀਂ?
ਸਬਜ਼ੀ ਰੋਟੀ।
ਸਬਜ਼ੀ
ਸਬਜ਼ੀ ਰੋਟੀ ਦੀ।
ਆ ਸਬਜ਼ੀ ਰੋਟੀ ਨਹੀਂ ਹੈਗੀ, ਇਹ ਵਲੌਗ ਬਣਾਉਂਦੇ ਪਏ ਆਪਾਂ, ਵਲੌਗ ਵੀਡੀਓ।
ਇਹ ਵਲੋਗ ਬਣਾਉਂਦੇ ਪਏ, ਵਲੋਗ।
ਉਹ ਬਸ ਬਸ, ਇੱਧਰ ਛੱਡੋ, ਹੁਣ ਚਾਹ ਪੀਓ। ਸਹਿਜ, ਇੱਧਰ ਵੇਖੋ, ਚਾਹ ਆ ਗਈ ਹੈ, ਚਾਹ ਪੀਓ ਚਲੋ।
ਆ ਲੋ, ਚਾਹ ਆ ਗਈ ਹੋਈ ਆ ਬਿਸਕੁਟ ਨਾਲ ਤੇ ਭੁਜੀਆ ਆ ਗਿਆ ਤੇ ਸਾਰਿਆਂ ਨੂੰ।
ਹਾਂ, ਗਲਾਸ ਗਲਾਸ ਭਰੇ ਆਪਾਂ ਚਾਹ ਦੇ, ਕਿਉਂਕਿ ਠੰਡ ਬਹੁਤ ਲੱਗੀ ਸੀ ਇਹਨੂੰ ਨਾ, ਤਾਂ ਕਰਕੇ ਚਾਹ।
ਹਾਂ, ਅਸੀਂ ਵੀਡੀਓ ਬਣਾ ਕੇ ਆਏ ਆ, ਦੱਸਿਆ ਤੁਹਾਨੂੰ ਇਹਦਾ ਪਹਿਲਾਂ ਅਸੀਂ ਚੈਨਲ ਦੀ ਮਾਰਕੀਟ ਦੀ ਵੀਡੀਓ ਬਣਾਈ ਆ।
ਹਾਂ ਹਾਂ, ਚਲੋ ਫਿਰ ਪੀਏ ਚਾਹ ਹੁਣ।
ਤੇ ਸਰਵ ਤੁਹਾਡੀ ਚਾਹ ਡੋਲ ਜਾਣੀ ਤੇ ਫਟਾਫਟ ਪੀ ਲਓ ਵੀ ਫਿਰ।
ਓਕੇ ਓਕੇ।
ਪੀ ਲਓ ਵੀ।
ਚੱਪਲਾਂ ਤੇ ਸਿੱਧੀਆਂ ਪਾ ਲਿਆ ਕਰ। ਹਾਂ, ਔਰ ਚੱਪਲਾਂ। ਸੋ ਆਪਾਂ ਹੁਣ ਚੱਲੇ ਆ ਦੋਸਤੋ, ਠੀਕ ਨਹੀਂ ਰਾਹ। ਓਏ ਹਰਮਨ, ਨਾ ਪੁੱਤ, ਇੱਧਰ ਆ, ਇੱਧਰ ਆਓ, ਇੱਧਰ ਇੱਧਰ ਆਓ।
ਇੱਧਰ ਆਓ, ਇੱਧਰ ਆਓ, ਇੱਧਰ ਆਓ।
ਲੈ ਪਿੱਛੇ ਭੱਜੇ ਜਾਂਦੇ ਸਰ, ਫੜ ਕੇ ਲਿਆ ਉਹਨਾਂ ਨੂੰ। ਆ ਜਾ ਆ ਜਾ ਆ ਜਾ, ਕਿੱਦਾਂ ਚੱਲਾ?
ਨਹੀਂ, ਆ ਸਿਆਣਾ ਹਰਮਨ, ਸਿਆਣਾ ਬਾਬੂ।
ਇੱਧਰ ਆ ਜਾ ਇੱਧਰ। ਹੁਣ ਆਪਾਂ ਚੱਲੇ ਆ ਘਰ, ਜਾਈਏ ਆਪਾਂ ਘਰ ਹੁਣ।
ਹਰਮਨ, ਕਰ ਲੈਣਾ ਵੀ ਰਹਿਣ ਲਿਆਉਣਾ ਕਰਨਾ ਰਹਿਣ ਰਹਿਣ।
ਹੈਂ, ਕਹਿੰਦਾ ਜਾਓ।
ਫੇਰ ਏਦਾਂ ਕਰ, ਇੱਧਰ ਆ, ਆ ਤੈਨੂੰ ਚੱਕਾਂ ਮੈਂ।
ਠੀਕ ਆ ਠੀਕ ਆ ਠੀਕ ਆ। ਆਹ ਹਰਮਨ ਵੀ ਚੱਕਣ ਲੱਗੇ ਆਪਾਂ, ਠੀਕ ਆ।
ਓਏ ਬੱਲੇ ਬੱਲੇ ਬਾਪਾ, ਹਰਮਨ ਚੱਕਿਆ ਨਹੀਂ ਜਾਂਦੀ।
ਰਹਿਣ ਦੇ, ਰਹਿਣ ਦੇ, ਚੱਪਲ ਡਿੱਗੀ ਹੋਈ।
ਚੱਪਲ ਲੈ ਗਈ ਉਹਦੀ।
ਚਲੋ ਚਲੋ, ਰਹਿਣ ਦੇ, ਰਹਿਣ ਦੇ, ਲਾ ਦੇ। ਨਹੀਂ ਨਹੀਂ, ਰਹਿਣ ਦੇ, ਨਹੀਂ ਚੁੱਕ ਹੁੰਦੇ। ਲਾ ਦੇ, ਲਾ ਦੇ, ਲਾ ਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੁਣ ਹਰਮਨ ਦੀ ਵਾਰੀ ਆ ਗਈ, ਮਿਲ ਗਈ, ਮਿਲ ਗਈ ਗੱਡੀ ਹਰਮਨ ਨੂੰ ਮਿਲ ਗਈ। ਤੂੰ ਵੱਡੀ ਐ ਸ਼ਦੈਣੇ, ਉਹ ਛੋਟਾ ਹੀ ਉਹ। ਬਸ ਬਸ, ਉਹ ਪਲਟ ਗਈ। ਬਸ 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 ਬਸ, ਚਲੋ ਜੀ, ਬਸ ਕਰੋ ਹੁਣ। ਹੁਣ ਮੈਂ ਵੀਡੀਓ ਬੰਦ ਕਰਨ ਲੱਗਾ, ਉੱਠਿਆ ਹੀ ਨਹੀਂ ਜਾਂਦਾ ਪਿਆ ਉਹਦੇ ਕੋਲੋਂ। ਓਏ ਉੱਠ ਪਾ। ਲਓ ਜੀ, ਚੱਲ ਬਸ ਹੁਣ, ਬਸ ਬਸ ਬਸ, ਬਹੁਤ ਆ ਹੁਣ। ਚਲੋ ਠੀਕ ਆ ਦੋਸਤੋ, ਆਪਾਂ ਹੁਣ ਚੱਲੇ ਆ ਘਰ, ਚਾਹ ਪਾਣੀ ਪੀ ਲਿਆ, ਬਹੁਤ ਮਸਤੀ ਕਰ ਲਈ ਆਪਾਂ ਨਿਆਣਿਆਂ ਨਾਲ। ਦੇਖੋ ਜੀ, ਤੇ ਹਨੇਰਾ ਪੈ ਗਿਆ ਬਾਹਰ, ਆਪਾਂ ਹੁਣ ਚੱਲਦੇ ਆ ਘਰ, ਮੰਮੀ ਨੂੰ ਵੇਟ ਕਰਦੇ ਪਏ ਆ। ਤੇ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਉਹੀ ਸੁਨੇਹਾ ਜਿਹੜਾ ਆਪਾਂ ਹਰ ਵੀਡੀਓ ਦੇ ਵਿੱਚ ਦੇਈਦਾ ਹੁੰਦਾ ਜੀ, ਊੜਾ ਤੇ ਜੂੜਾ ਸਾਂਭ ਕੇ ਰੱਖੋ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ, ਘਰ ਵਿੱਚ ਬੱਚਿਆਂ ਨਾਲ ਪੰਜਾਬੀ ਪੰਜਾਬੀ ਬੋਲਿਆ ਕਰੋ ਜੀ।
ਸਾਂਭ ਕੇ ਰੱਖੋ, ਪੰਜਾਬੀ ਬੋਲਿਆ ਕਰੋ,
ਆ ਜਾਣ, ਆਪਾਂ ਇੱਕ ਲਾਈਨ ਬੋਲਣ ਜਾ ਰਹੇ ਹਾਂ ਜੀ। ਹਾਂਜੀ ਸਰ, ਕੇ ਬੋਲੀਏ ਜੀ ਫਿਰ ਇਕੱਠੇ ਬੋਲਦੇ ਆ ਫਿਰ ਆਪਣਾ।
ਹਾਂਜੀ ਜੀ, ਹਾਂਜੀ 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 ਜੀ। ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ।
ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ। ਇੱਕ ਵਾਰੀ ਫਿਰ ਤੋਂ, ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ।
ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ।
ਸੋ ਦੋਸਤੋ, ਆਪਣੀ ਸਿਹਤ ਦਾ ਖਿਆਲ ਰੱਖਿਆ ਕਰੋ ਜੀ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ, ਘਰ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਪੰਜਾਬੀ ਬੋਲਿਆ ਕਰੋ। ਦੋਸਤੋ, ਆਪਾਂ ਫਿਰ ਤੋਂ ਇੱਕ ਵਾਰੀ ਰਿਪੀਟ ਕਰ ਦਿੱਤਾ ਜੀ। ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਆਪਾਂ ਇੱਥੇ ਐਂਡ ਕਰਨ ਜਾ ਰਹੇ। ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ ਜੀ, ਤਾਂ ਜੋ ਤੁਹਾਨੂੰ ਸਾਡੇ ਆਉਣ ਵਾਲੇ ਵਲੌਗ ਸਭ ਤੋਂ ਪਹਿਲਾਂ ਮਿਲ ਜਾਣ।
ਸਬਸਕ੍ਰਾਈਬ ਕਰ ਦਿਓ, ਪ੍ਰੈਸ ਕਰੋ।
ਫਿਰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।